ਅਖੌਤੀ ਅਣਖ ਖਾਤਰ ਕਤਲ। ਰੂੜੀਵਾਦੀ ਸੋਚ ਵਿੱਚੋਂ ਉਪਜਿਆ ਇਹ ਅਪਰਾਧ ਇੱਕੀਵੀਂ ਸਦੀ ਵਿੱਚ ਵੀ ਸਮਾਜ ਦਾ ਪਿੱਛਾ ਨਹੀਂ ਛੱਡ ਰਿਹਾ। ਅਜਿਹਾ ਹੀ ਇੱਕ ਮਾਮਲਾ ਅੰਮ੍ਰਿਤਸਰ ਨੇੜੇ ਭਿੱਖੀਵਿੰਡ ਦੇ ਪਿੰਡ ਭਾਈ ਲੱਧੂ 'ਚ ਸਾਹਮਣੇ ਆਇਆ ਹੈ। ਪਿਤਾ ਨੇ ਆਪਣੀ ਧੀ ਅਤੇ ਉਸ ਦੇ ਕਥਿਤ ਪ੍ਰੇਮੀ ਦਾ ਤੇਜ਼ਧਾਰ ਹਥਿਆਰ ਨਾਲ ਕਤਲ ਕਰ ਦਿੱਤਾ। ਪਿੰਡ ਵਲਟੋਹਾ ਦਾ ਰਹਿਣ ਵਾਲਾ ਇੱਕੀ ਸਾਲਾ ਰਣਦੀਪ ਪਿੰਡ ਭਾਈ ਲੱਧੂ 'ਚ ਹੇਅਰ ਕਟਿੰਗ ਦੀ ਦੁਕਾਨ ਕਰਦਾ ਸੀ। ਦੱਸਿਆ ਜਾ ਰਿਹਾ ਹੈ ਕਿ ਦੁਕਾਨ ਦੇ ਨੇੜਲੇ ਇੱਕ ਘਰ 'ਚ ਰਹਿਣ ਵਾਲੀ ਸਤਾਰਾਂ ਸਾਲਾ ਸੁਖਵਿੰਦਰ ਕੌਰ ਨਾਲ ਉਸਦੇ ਪ੍ਰੇਮ ਸੰਬੰਧਾਂ ਦਾ ਸ਼ੱਕ ਮੁਲਜ਼ਮ ਪਿਤਾ ਡੋਗਰ ਨੂੰ ਸੀ। ਪੁਲਿਸ ਨੂੰ ਦਰਜ ਕਰਵਾਏ ਮ੍ਰਿਤਕ ਦੇ ਭਰਾ ਦੇ ਬਿਆਨਾਂ ਮੁਤਾਬਕ ਡੋਗਰ ਐਤਵਾਰ ਸਵੇਰ ਰਣਦੀਪ ਨੂੰ ਆਪਣੇ ਘਰ ਸੱਦ ਕੇ ਲੈ ਗਿਆ, ਜਿੱਥੇ ਉਸ ਦਾ ਅਤੇ ਆਪਣੀ ਧੀ ਦਾ ਕਤਲ ਕਰ ਦਿੱਤਾ।
ਇਹ ਦਵਿੰਦਰ ਸਿੰਘ ਅ, ਵਾਸੀ ਬਲਟੋਹਾ ਦੇ ਬਿਆਨ ਤੇ ਪਰਚਾ ਦਰਜ ਹੋਇਆ, ਜਿਹਨੇ ਆਪਣੇ ਬਿਆਨ 'ਚ ਦੱਸਿਆ ਵੀ ਉਹਦਾ ਭਰਾ ਜਿਹੜਾ ਰਾਣਾ, ਉਹ ਇੱਥੇ ਅ, ਲੱਧੂ ਵਿਖੇ ਹੇਅਰ ਕਟਿੰਗ ਦੀ ਦੁਕਾਨ ਕਰਦਾ ਸੀ ਤੇ ਇਹਦੇ ਸਾਹਮਣੇ ਹੀ ਇੱਕ ਘਰ ਦੇ ਵਿੱਚ ਅ, ਡੋਗਰ ਅ, ਨਾਮ ਦਾ ਲੜਕਾ ਅ, ਆਦਮੀ ਰਹਿੰਦਾ, ਜਿਹਤੇ ਜਿਹੜਾ ਸ਼ੱਕ ਕਰਦਾ ਸੀ ਵੀ ਉਹਦੇ ਉਹਦੀ ਲੜਕੀ ਦੇ ਇਹਦੇ ਅ, ਰਾਣੇ ਨਾਲ ਜਿਹੜੇ ਆ ਜਾਇਜ਼ ਸੰਬੰਧ ਆ। ਇਸੇ ਰੰਜਿਸ਼ 'ਚ ਉਹਨੇ ਘਰ ਬੁਲਾ ਕੇ ਤੇ ਇਹਨਾਂ ਦੋਨਾਂ ਦਾ, ਲੜਕੀ ਦਾ ਤੇ ਰਾਣੇ ਦਾ ਕਤਲ ਕਰ ਦਿੱਤਾ ਤੇਜ਼ਧਾਰ ਹਥਿਆਰਾਂ ਨਾਲ। ਦੋਸ਼ੀ ਫਿਲਹਾਲ ਤੇ ਡੋਗਰ ਇਕੱਲੇ ਦਾ ਹੀ ਨਾਮ ਆ ਰਿਹਾ ਜੀ। ਉਸ ਤੋਂ ਬਾਅਦ ਤਫਤੀਸ਼ 'ਚ ਪਤਾ ਲੱਗੇਗਾ, ਜੇ ਕੋਈ ਹੋਰ ਹੋਣਗੇ ਤਾਂ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਪੁਲਿਸ ਨੇ ਲਾਸ਼ਾਂ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਹੈ। ਮੁਲਜ਼ਮ ਡੋਗਰ ਦੇ ਖਿਲਾਫ ਤਿੰਨ ਸੌ ਦੋ ਦਾ ਮਾਮਲਾ ਦਰਜ ਕਰ ਲਿਆ ਗਿਆ ਹੈ। ਮੁਲਜ਼ਮ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।